ਇਹ ਹੈਗੀ ਮਿੱਤਰੋ ਆਪਣੀ ਇੱਕ ਸੌ ਛੱਬੀ ਵਰਾਇਟੀ। ਇਹ ਵੀ ਯਾਰ ਦੋ ਕਿਸਮ ਚ ਆ, ਇਹਦੇ ਛਿੱਟੇ ਦੇ ਦਾਣੇ ਗਿਣ ਕੇ ਦੇਖਿਓ, ਇੱਕ ਦੇ ਵੱਧ ਨੇ, ਇੱਕ ਦੇ ਥੋੜ੍ਹੇ ਜਿਹੇ ਘੱਟ ਨੇ। ਇਹ ਮੇਰੇ ਕੋਲ ਚਾਰ ਸਾਲ ਹੋ ਗਏ, ਆਹ ਚੌਥਾ ਸਾਲ ਐਤਕੀ। ਘਰ ਦਾ ਵੀ ਰੱਖ ਲਈਦਾ ਯਾਰ, ਜਿਹੜਾ ਇੱਕ ਸੱਟ ਮਾਰੇ ਤੇ ਵੀ ਦਾਣਾ ਝੜ ਗਿਆ ਉਹ ਵੀ ਖਾਤਰ ਰੱਖਣਾ, ਦੂਜੀ ਸੱਟ ਨਹੀਂ ਮਾਰਨੀ। ਜਿਹੜਾ ਬਚ ਗਿਆ ਮਸ਼ੀਨ ਮੂਹਰੇ ਸਿੱਟ ਦਈਦਾ। ਇੱਕ ਵੀ ਤੁਹਾਨੂੰ ਵਧਮਾ ਬੂਝਾ ਨਹੀਂ ਦੇਖਣਾ ਕਿਸੇ ਕਿੱਲੇ 'ਚ, ਕੋਈ ਬੂਝਾ ਕੱਢਣ ਦੀ ਲੋੜ ਨਹੀਂ ਵੀ ਹੈ ਹੀ ਨਹੀਂ ਸੀ ਵਧਮਾ। ਇਹ ਹੈਗੀ ਚੌਵੀ ਜੂਨ ਦੀ ਬਿਜਾਈ ਮਿੱਤਰੋ। ਹੁਣ ਉਹ ਗੁਆਂਢੀਆਂ ਦੇ ਬੀਜ ਦਾ ਮੈਨੂੰ ਪਤਾ ਨਹੀਂ ਕਿਹੜਾ ਬੀਜ, ਇਹ ਬਹੁਤ ਕਿਸਮ ਦੇ ਨੇ ਯਾਰ, ਥੈਲੀਆਂ ਵਾਲੇ ਬੀਜ ਦਾ। ਆਹ ਦੇਖ ਲਓ ਕਿੰਨਾ ਵਿੱਚ ਬੂਝੇ ਵਧਮੇ ਦਿਖਦੇ ਆ। ਉਹ ਦੂਰ ਤੱਕ ਬਹੁਤ ਬੂਝੇ ਵਧਮੇ ਇਹ 'ਚ। ਇੱਧਰ ਆਪਣਾ ਘਰ ਦਾ ਵੀ ਇੱਕ ਵੀ ਬੂਝਾ ਨਹੀਂ ਕਿਸੇ ਖੇਤ 'ਚ ਮਿਲੂ ਤੁਹਾਨੂੰ, ਸਾਰੀ ਇੱਕ ਸੌ ਛੱਬੀ ਵਰਾਇਟੀ ਆ। ਘਰ ਦਾ ਹੀ ਬੀਜ ਤਿਆਰ ਕਰ ਲਿਆ ਕਰੋ ਮਿੱਤਰੋ, ਬੀਜ ਕੋਈ ਵੀ ਆ ਹੱਥੀਂ ਝਾੜ ਕੇ ਰੱਖ ਲਿਆ ਕਰੋ ਥੋੜ੍ਹਾ ਜਿਹਾ।